ਧੰਨ ਧੰਨ ਸ਼੍ਰੀ guru gobind sigh ਜੀ ਮਹਾਰਾਜ ਜੀ ਦੇ ਚਾਰ sahibzade, ਜਿਨ੍ਹਾਂ ਨੇ ਚਮਕੌਰ ਦੀ ਗੜ੍ਹੀ ਅਤੇ ਸਰਹੰਦ ਦੇ ਵਿੱਚ ਸ਼ਹਾਦਤਾਂ ਦਾ ਜਾਮ ਪੀਤਾ, ਉਹਨਾਂ ਨੂੰ ਯਾਦ ਕਰਦਿਆਂ ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਸੈਕਟਰ 34 ਚੰਡੀਗੜ੍ਹ ਦੇ ਵਿੱਚ 13 ਹੀ 13 ਮਿਸ਼ਨ ਦੇ ਵੱਲੋਂ ਇੱਕ ਧਾਰਮਿਕ ਸਮਾਗਮ ਕਰਵਾਇਆ ਗਿਆ। ਇਸ ਧਾਰਮਿਕ ਸਮਾਗਮ ਦੇ ਦੌਰਾਨ ਸੰਸਥਾ ਦੇ ਮੁੱਖ ਸੇਵਾਦਾਰ ਭਾਈ ਹਰਜੀਤ ਸਿੰਘ ਸੱਭਰਵਾਲ ਦੀ ਅਗਵਾਈ ਦੇ ਵਿੱਚ ਬੱਚਿਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਅਜੋਕੀ ਨੌਜਵਾਨ ਪੀੜ੍ਹੀ ਨੂੰ ਆਪਣੇ ਇਤਿਹਾਸ ਦੇ ਨਾਲ ਜੋੜਨ ਲਈ ਇਸ ਉਪਰਾਲੇ ਦੇ ਅੰਤਰਗਤ ਬੱਚਿਆਂ ਦੇ ਨਾਲ ਸਾਂਝ ਪਾਉਣ ਲਈ ਇੱਕ ਕੁਇਜ਼ ਕੰਪੀਟੀਸ਼ਨ ਸੰਸਥਾ ਦੇ ਮੁੱਖ ਸੇਵਾਦਾਰ ਭਾਈ ਹਰਜੀਤ ਸਿੰਘ ਸੱਭਰਵਾਲ ਦੀ ਅਗਵਾਈ ਦੇ ਹੇਠ ਟੈਗੋਰ ਥੀਏਟਰ ਸੈਕਟਰ 18 ਚੰਡੀਗੜ੍ਹ ਦੇ ਵਿੱਚ ਕਰਵਾਇਆ ਗਿਆ ਸੀ, ਜਿਸ ਦੇ ਵਿੱਚ ਤਕਰੀਬਨ 35 ਟੀਮਾਂ ਨੇ ਭਾਗ ਲਿਆ ਸੀ। ਇੱਕ ਸਮੇਂ ਦੇ ਵਿੱਚ ਇੱਕ ਮੁਕਾਬਲੇ ਦੇ ਵਿੱਚ ਚਾਰ ਟੀਮਾਂ ਨੇ ਭਾਗ ਲਿਆ ਸੀ। ਅੰਤ ਦੇ ਵਿੱਚ ਇਹਨਾਂ ਸਾਰੀਆਂ ਟੀਮਾਂ ਦੇ ਵਿੱਚੋਂ ਹੀ ਸੈਮੀਫਾਈਨਲ ਅਤੇ ਫਾਈਨਲ ਮੁਕਾਬਲਾ ਹੋਇਆ। ਫਾਈਨਲ ਮੁਕਾਬਲੇ ਦੇ ਵਿੱਚ ਜੇਤੂ ਰਹੀਆਂ ਟੀਮਾਂ ਨੂੰ ਸੈਕਟਰ 34 ਦੇ ਗੁਰਦੁਆਰਾ ਸਾਹਿਬ ਵਿਖੇ ਸੰਗਤਾਂ ਦੀ ਹਾਜ਼ਰੀ ਦੇ ਵਿੱਚ ਅੱਜ ਗੁਰੂ ਗੋਬਿੰਦ ਸਿੰਘ ਵਿੱਦਿਆ ਮੰਦਿਰ ਰਤਵਾੜਾ ਸਾਹਿਬ, ਗੁਰੂ ਨਾਨਕ ਪਬਲਿਕ ਸਕੂਲ ਸੈਕਟਰ 36, ਅਕਾਲ ਅਕੈਡਮੀ ਚੁੰਨੀ, ਬਾਲ ਫੁਲਵਾੜੀ ਮੋਹਾਲੀ, ਗੁਰਦੁਆਰਾ ਸਿੰਘ ਸਭਾ sector 46, Guru Harkrishan Sahib senior secondary school sector 40 ਦੇ ਵਿਦਿਆਰਥੀਆਂ ਨੂੰ ਇਨਾਮ ਅਤੇ ਸਰੋਪਾ ਸਾਹਿਬ ਦੇ ਕੇ ਸਨਮਾਨਿਤ ਕੀਤਾ ਗਿਆ।
ਤੇ ਸਤਿਗੁਰਾਂ ਦੇ sahibzade ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੀ ਸ਼ਹਾਦਤ ਨੂੰ ਨਮਨ ਕਰਨ ਲਈ ਗੁਰੂ ਹੀ ਗੁਰੂ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ। ਅੱਜ ਅਸੀਂ ਸਾਰੇ ਉਹ ਲਾਸਾਨੀ ਸ਼ਹਾਦਤਾਂ ਨੂੰ ਸਮਰਪਿਤ ਸਮਾਗਮ ਲਈ ਜੁੜ ਬੈਠੇ ਹਾਂ। ਸਿੱਖ ਪੰਥ ਦੇ ਲਈ ਜੋ ਕੁਰਬਾਨੀਆਂ ਧੰਨ ਧੰਨ guru gobind sigh ਪਾਤਸ਼ਾਹ ਜੀ ਨੇ ਆਪਣਾ ਸਰਬੱਸ ਵਾਰ ਦਿੱਤਾ, ਉਸ ਸਮਾਗਮ ਵਿੱਚ ਬੈਠੇ ਹਾਂ ਤੇ ਫਤਿਹ ਦੀ ਆਵਾਜ਼ ਬੜੀ ਘੱਟ ਆ ਰਹੀ। ਮੈਂ ਇਸ ਤੋਂ ਪਹਿਲੇ ਵੀ ਜੋ ਕੀਰਤਨ ਸਿੰਘ ਭਾਈ ਮਨਜਿੰਦਰ ਸਿੰਘ ਜਦੋਂ ਬਹਿਣ ਲੱਗੇ ਤਾਂ ਵੀ ਮੈਂ ਉਹਨਾਂ ਨੂੰ ਕਿਹਾ ਸੀ ਵੀ ਜਦ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਜਦੋਂ ਕਚਹਿਰੀ 'ਚ ਵੜੇ ਪਹਿਲੇ ਦਿਨ ਦੀ ਪੇਸ਼ੀ ਤੇ ਛੋਟੇ ਦਰਵਾਜ਼ੇ 'ਚੋਂ ਜਦੋਂ ਉਹਨਾਂ ਨੇ ਐਂਟਰ ਕੀਤਾ ਤੇ ਸਭ ਨਾਲੋਂ ਪਹਿਲੇ ਉਹਨਾਂ ਨੇ ਪੈਰ ਦੀ ਜੁੱਤੀ ਦਿਖਾਈ। ਫਿਰ ਅੰਦਰ ਜਦੋਂ ਹੀ ਐਂਟਰ ਕਰਦੇ ਨੇ ਤੇ ਗੱਜ ਵੱਜ ਕੇ ਫਤਿਹ ਬੁਲਾਉਂਦੇ ਨੇ, ਵਾਹਿਗੁਰੂ ਜੀ ਕਾ।
ਅੱਜ ਅਸੀਂ ਉਹਨਾਂ ਦੀ ਯਾਦ ਵਿੱਚ ਉਹਨਾਂ ਨੂੰ ਨਮਨ ਕਰਨ ਲਈ, ਉਹਨਾਂ ਨੂੰ ਸਜਦਾ ਕਰਨ ਲਈ ਬੈਠੇ ਹਾਂ। ਔਰ ਸਭ ਨਾਲੋਂ ਵੱਡੀ ਜਿਹੜੀ ਗੱਲ ਹੈ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੀਆਂ ਲਾਡਲੀਆਂ ਫੌਜਾਂ ਵੀ ਬੈਠੀਆਂ। ਦੇਖੋ ਕਿੰਨੇ ਪਿਆਰੇ ਪਿਆਰੇ ਬੱਚੇ ਗੁਰਮੁਖ ਪਰਿਵਾਰ ਬੱਚਿਆਂ ਨੂੰ ਦੁਮਾਲੇ ਸਜਾ ਕੇ ਲੈ ਕੇ ਆਏ। ਇਹਨਾਂ ਦੇ ਵੀ ਮਾਂ-ਬਾਪ ਨੂੰ ਮਹਾਰਾਜ ਦੀ ਕਿਰਪਾ ਬਖਸ਼ਿਸ਼ ਹੈ, ਜੋ ਅੰਦਰ ਦਰਦ ਹੈ, ਨਹੀਂ ਤਾਂ ਅੱਜ ਕੱਲ੍ਹ ਤੇ ਜੋ ਸਮਾਂ ਚੱਲ ਰਿਹਾ ਤੇ ਸਿਰ ਤੋਂ ਪਗੜੀਆਂ ਵੀ ਉਤਾਰਦੀਆਂ ਤੇ ਟੋਪੀਆਂ ਤੇ ਅਸੀਂ ਆ ਗਏ। ਕਦੀ ਝਾਤ ਮਾਰੀਏ ਵੀ ਅਸੀਂ ਕਿਹਨਾਂ ਦੇ ਵਾਰਿਸ ਹਾਂ ਤੇ ਸਿੱਖ ਪੰਥ ਜਿਹੜਾ ਉਹ ਸ਼ਹੀਦੀਆਂ ਦੇ ਨੀਂਹ ਦੇ ਉੱਤੇ ਬਣਿਆ ਹੋਇਆ। ਕੱਲ੍ਹ ਸ਼ਾਮਾਂ ਨੂੰ ਟੈਗੋਰ ਥੀਏਟਰ 'ਚ ਇੱਕ play light and sound show Saka Sirhind ਉਹ ਅਸੀਂ ਕਰਾਇਆ ਸੀ। ਕਾਫੀ ਸੰਗਤ ਉੱਥੇ ਪਹੁੰਚੀ ਤੇ ਉਹਦੇ ਵਿੱਚ ਦੋ ਤਿੰਨ ਵਾਰੀ ਉਹਨਾਂ ਨੇ ਵਿੱਚ ਬੋਲਿਆ ਕਿ ਜਦੋਂ ਪੇਸ਼ੀ ਤੋਂ ਬਾਅਦ sahibzade ਠੰਡੇ ਬੁਰਜ 'ਤੇ ਪਹੁੰਚਦੇ ਨੇ ਤੇ ਮਾਤਾ ਪਹਿਲੇ ਤਾਂ ਦਿਲ ਦੇ ਵਿੱਚ ਉੱਥੇ ਕੀ ਕੀ ਹੋਇਆ ਉਹਦੇ ਬਾਰੇ ਜਾਣਕਾਰੀ ਲੈਂਦੇ ਆ, ਕੀ ਸਵਾਲ ਜਵਾਬ ਹੋਏ, ਫਿਰ ਪਾਠ ਕਰਕੇ ਅਰਦਾਸ ਕਰਦੇ ਆ ਵੀ ਸਤਿਗੁਰੂ ਜੀ ਅੱਜ ਦਾ ਦਿਨ ਤੇਰੀ ਰਜ਼ਾ ਦੇ ਵਿੱਚ ਗੁਜ਼ਰਿਆ, ਰਾਤ ਆਪਣੇ ਭਾਣੇ 'ਚ ਰੱਖਣਾ। ਦੇਖੋ ਪਤਾ ਹੈ ਸਾਹਮਣੇ ਵੀ ਕੱਲ੍ਹ ਜਾਂ ਪਰਸੋਂ ਸਾਹਿਬਜ਼ਾਦਿਆਂ ਨੇ ਸ਼ਹੀਦ ਹੋ ਜਾਣਾ, ਪਰ ਕਿੰਨਾ ਸਿਦਕ, ਕਿੰਨਾ ਭਰੋਸਾ, ਬਾਣੀ ਦਾ ਲੜ ਨਹੀਂ ਛੱਡਿਆ। ਜਦੋਂ ਗੁਰੂ ਸਾਹਿਬ ਵਿਛੜੇ ਸਾਰੇ ਪਰਿਵਾਰ ਤੋਂ ਸਰਸਾ ਨਦੀ ਤੋਂ, ਤੇ ਅੰਮ੍ਰਿਤ ਵੇਲੇ ਚਾਰੋਂ ਤਰਫ ਇੱਕ ਪਾਸੇ ਪਹਾੜੀ ਰਾਜੇ, ਇੱਕ ਪਾਸੇ ਔਰੰਗਜ਼ੇਬ ਦੀ ਮੁਗਲ ਸੈਨਾ ਤੇ ਇੱਕ ਪਾਸੇ ਵਜ਼ੀਰ ਖਾਨ ਦੀ ਸੈਨਾ। ਸਤਿਗੁਰੂ ਉੱਥੇ ਵੀ ਕਹਿੰਦੇ ਵੀ ਸਾਜ ਖੋਲੋ ਆਸਾ ਇੱਕੀ ਵਾਰ ਕਾ ਕੀਰਤਨ ਕਰਨਾ। ਇੰਨੀ ਭੀੜ, ਇੰਨੀ ਮੁਸੀਬਤ ਦੇ ਵਿੱਚ ਵੀ ਸਤਿਗੁਰੂ ਕਹਿੰਦੇ ਓਟ ਆਸਰਾ ਬਾਣੀ ਦਾ ਲੈ ਕੇ ਚੱਲਣਾ, ਨਿਤ ਨੇਮ ਅੰਮ੍ਰਿਤ ਵੇਲਾ ਨਹੀਂ ਵਿਸਰਨਾ।
ਜੇ ਆਪਾਂ ਇਹ ਗੱਲਾਂ ਨਹੀਂ ਕਰਾਂਗੇ, ਗੱਲਾਂ ਨਹੀਂ ਵਿਚਾਰਾਂਗੇ, ਤੇ ਫਿਰ ਸਮਾਗਮ ਕਰਨ ਦਾ ਕੋਈ ਅਰਥ ਨਹੀਂ। ਆਵਾਂਗੇ, ਕੀਰਤਨ ਸੁਣਾਂਗੇ, ਬਾਹਰ ਕਾਫੀ ਵੀ ਲੱਗੀ, ਲੰਗਰ ਵੀ ਛਕ ਕੇ ਚਲੇ ਜਾਵਾਂਗੇ। ਸਮਾਗਮ ਉਡੀਕਣ ਦਾ ਉਹੀ ਮਹੱਤਵ ਹੈ ਵੀ ਗੁਰੂ ਦੀ ਕੋਈ ਗੱਲ, ਗੁਰੂ ਦੀ ਕੋਈ ਪਿਆਰ ਭਰੀ ਬਾਣੀ ਸਾਨੂੰ ਕੋਈ ਇੱਕ ਕਿਣਕਾ ਜਿਹਾ ਵੀ ਸਮਝ ਆ ਜਾਏ, ਤਾਂ ਕਿ ਅੱਜ ਤੋਂ ਸਾਡੀ ਜ਼ਿੰਦਗੀ 'ਚ ਥੋੜ੍ਹਾ ਜਿਹਾ ਫਰਕ ਪੈ। ਸੋ ਕੀਰਤਨ ਦੀ ਹਾਜ਼ਰੀ ਭਰ ਰਹੇ ਸਨ ਭਾਈ ਸਾਹਿਬ ਭਾਈ ਮਨਜਿੰਦਰ ਸਿੰਘ ਜੀ, ਤਹਿ ਦਿਲੋਂ ਧੰਨਵਾਦ ਇਹਨਾਂ ਦਾ। ਔਰ ਸਾਰਿਆਂ ਨਾਲੋਂ ਵੱਡੀ ਮੈਂ ਜੋ ਇੱਕ ਚੀਜ਼ ਸਮਝਦਾ ਕਿ ਗੁਰੂ ਸਾਹਿਬ ਦੀ ਇੱਕ ਬਖਸ਼ਿਸ਼ ਹੁੰਦੀ ਹੈ ਕਿ ਜਦੋਂ ਗੁਰੂ ਸਾਹਿਬ ਇੱਕ ਸੇਵਾ ਕੋਈ ਬਖਸ਼ਦੇ ਨੇ, ਅਗਰ ਉਹਨਾਂ ਨੇ ਮੋਹਰ ਲਾਣੀ, ਫਿਰ ਆਪਣੇ ਘਰੋਂ ਉਹ ਬਖਸ਼ਿਸ਼ ਭਰੇ ਬਖਸ਼ਿਸ਼ਾਂ ਦੇ ਕੇ ਆਪਣੇ ਜੋ ਬੱਚੇ ਦੁਲਾਰੇ ਕੀਰਤਨੀਏ ਭੇਜਦੇ ਨੇ। ਭਾਈ ਸਾਹਿਬ ਭਾਈ ਮਨਜਿੰਦਰ ਸਿੰਘ ਜੀ ਬੜੀ ਪਿਆਰ ਵਾਲੀ ਸ਼ਖਸੀਅਤ ਨੇ, ਜਿਵੇਂ ਆਪ ਜੀ ਨਾਲ ਸਾਂਝਾ ਕਰ ਰਹੇ ਸੀ, ਅੱਜ ਜੋ ਨਗਰ ਕੀਰਤਨ ਨਿਕਲਿਆ ਉਹਦੇ ਵਿੱਚ ਕਿੰਨੇ ਘੰਟੇ ਮਾਤਾ ਗੁਜਰ ਕੌਰ ਜੀ ਨੇ ਤੇ ਸਾਹਿਬਜ਼ਾਦਿਆਂ ਨੇ ਉਹਨਾਂ ਦੇ ਸਿਰ ਤੇ ਹੱਥ ਰੱਖ ਕੇ ਕੀਰਤਨ ਦੀ ਹਾਜ਼ਰੀ ਨਗਰ ਕੀਰਤਨ ਵਿੱਚ ਭਰਾਈ, ਤੇ ਉਹ ਬਖਸ਼ਿਸ਼ਾਂ ਲੈ ਕੇ, ਉਹ ਭਾਵਨਾ ਲੈ ਕੇ ਅੱਜ ਸਾਰਿਆਂ ਜੋ ਸੰਗਤ ਵਿੱਚ ਪਹੁੰਚੇ। ਜਿਵੇਂ ਉਹਨਾਂ ਨੇ ਕਿਹਾ ਵੀ ਇਹਨਾਂ ਦਿਨਾਂ 'ਚ ਉਹ ਬਾਹਰ ਹਾਜ਼ਰੀਆਂ ਨਹੀਂ ਲਾਉਂਦੇ, ਇੱਕ ਪਿਆਰ ਸਤਿਕਾਰ ਦੇ ਵਿੱਚ ਇਹਨਾਂ ਨੂੰ ਜੈਕਾਰੇ ਦੇ ਨਾਲ ਅਸੀਸ ਬਖਸ਼ੋ ਕਿ ਹੋਰ ਚੜ੍ਹਦੀ ਕਲਾ ਸਤਿਗੁਰੂ ਬਖਸ਼ਣ, ਇਵੇਂ ਸੰਗਤਾਂ ਨੂੰ ਜੋੜੀ ਜਾਣ। ਬੋਲੇ ਸੋ ਨਿਹਾਲ। ਤੇ ਕੱਲ੍ਹ ਦੇ ਅਸੀਂ ਕੁਇਜ਼ ਪ੍ਰੋਗਰਾਮ ਜਿਹੜੇ ਸੀ ਅਸੀਂ ਉਲੀਕੇ ਸੀ। ਪਿਛਲੇ 3 ਸਾਲ ਤੋਂ ਅਸੀਂ ਕੋਸ਼ਿਸ਼ ਕੀਤੀ ਸੀ ਕਿ ਬੱਚਿਆਂ ਨੂੰ ਇਹ ਲਾਸਾਨੀ ਸ਼ਹਾਦਤ ਦੇ 6 ਪੋਹ ਤੋਂ ਲੈ ਕੇ 13 ਪੋਹ ਤੱਕ ਜੋ ਵਾਪਰਿਆ ਉਹਨਾਂ ਤੇ ਸਵਾਲ ਜਵਾਬ ਕਰਕੇ ਪਿਛਲੇ 2 ਸਾਲ ਤੋਂ ਗੁਰੂ ਨਾਨਕ ਪਬਲਿਕ ਸਕੂਲ ਦੇ ਵਿੱਚ ਅਸੀਂ 2 ਗਰੁੱਪ ਦੇ ਵਿੱਚ ਐਗਜ਼ਾਮ ਲਏ ਸੀ। ਜਿਹੜੇ ਬੱਚਿਆਂ ਨੇ ਉਹ ਐਗਜ਼ਾਮ ਦੇ ਵਿੱਚ ਫਸਟ, ਸੈਕਿੰਡ, ਥਰਡ ਆਏ ਸੀ, ਇਸੇ ਜਗ੍ਹਾ 'ਤੇ ਗੁਰਦੁਆਰਾ ਸਾਹਿਬ ਉਹਨਾਂ ਨੂੰ ਸਨਮਾਨਿਤ ਕੀਤਾ ਸੀ। ਇਸ ਸਾਲ ਅਸੀਂ ਥੋੜ੍ਹਾ ਜਿਹਾ ਮੋਡ ਸਿਸਟਮ ਚੇਂਜ ਕੀਤਾ ਕਿ ਅਸੀਂ ਇਹ ਦੇਖ ਰਹੇ ਸੀ ਕਿ ਬੱਚੇ ਉਹੀ 60, 70, 80 ਸਵਾਲ ਜਿਹੜੇ ਨੇ ਉਹ ਰੱਟ ਕੇ ਯਾਦ ਕਰਕੇ ਆਉਂਦੇ ਨੇ, ਪਰ ਇਤਿਹਾਸ ਉਸ ਤੋਂ ਬਾਅਦ ਵੀ ਹੈ।
ਤੇ ਇਸ ਵਾਰੀ ਕੁਇਜ਼ ਰੱਖਿਆ ਸੀ 1 to 1। Quarter final ਜਿਹੜਾ ਉਹ ਨਾਰਮਲ ਸੀ, ਸੈਮੀ ਫਾਈਨਲ ਟਫ ਸੀ ਤੇ ਫਾਈਨਲ ਬਹੁਤ ਟਫ ਸੀ। ਟਫ ਇਸ ਲਈ ਵੀ ਸਾਨੂੰ, ਜਿਵੇਂ ਅਸੀਂ ਸਾਰਿਆਂ ਨੂੰ ਪਤਾ ਹੈ ਕਿ ਮਾਤਾ ਜੀ ਦਾ ਤੇ ਸਾਹਿਬਜ਼ਾਦਿਆਂ ਦਾ ਸੰਸਕਾਰ ਜੋਤੀ ਸਰੂਪ ਗੁਰਦੁਆਰੇ ਹੋਇਆ। ਆਪਾਂ ਇੱਥੇ ਤੱਕ ਹੀ ਜਿਹੜਾ ਸਾਨੂੰ 90% 95% ਸਾਰਿਆਂ ਨੂੰ ਇਹ ਪਤਾ। ਉਸ ਤੋਂ ਬਾਅਦ ਉਸ ਤੋਂ ਅਗਲੀ ਗੱਲ ਤੇ ਅਸੀਂ ਕੋਸ਼ਿਸ਼ ਕੀਤੀ ਕਿ ਬੱਚਿਆਂ ਨੂੰ ਹੌਲੀ ਹੌਲੀ ਹੋਰ ਪਤਾ ਲੱਗੇ। ਉਸ ਤੋਂ ਅਗਲੀ ਗੱਲ ਕਿ ਉਹਨਾਂ ਦੀ ਫੁੱਲਾਂ ਦੀ ਸੰਭਾਲ ਕਿਹਨਾਂ ਨੇ ਕੀਤੀ, ਉਹਨਾਂ ਦੇ ਫੁੱਲ ਕਿੱਥੇ ਲੈ ਕੇ ਗਏ, ਕਿੱਥੇ ਰੱਖੇ, ਕਿੱਥੇ ਉਹ ਗੁਰਦੁਆਰਾ ਸਾਹਿਬ ਹੈ, ਉਸ ਗੁਰਦੁਆਰਾ ਸਾਹਿਬ ਦਾ ਨਾਮ ਕੀ ਹੈ ਤੇ ਕਿਹੜਾ ਪਿਆਰਾ ਸਿੰਘ ਗੁਰੂ ਦਾ ਸੀ ਜਿਹਨੇ ਡਿਊਟੀ ਨਿਭਾਈ, ਉਹ ਉੱਥੋਂ ਲੈ ਕੇ ਗਏ। ਇਸ ਤਰ੍ਹਾਂ ਹਰ ਜਿਹੜੇ ਪੁਆਇੰਟ ਸੀ, ਜਿਵੇਂ ਸ਼ਹੀਦੀਆਂ ਦੇ ਸੀ ਵੀ ਬਾਬਾ ਜੀ ਹੋਰਾਂ ਨੂੰ ਨੀਹਾਂ ਵਿੱਚ ਚਿਣਿਆ ਗਿਆ। ਉਸ ਤੋਂ ਅਗਲੀਆਂ ਗੱਲਾਂ ਜਿਹੜੀਆਂ ਸੀ, ਉਹਦੇ ਤੇ ਥੋੜ੍ਹਾ ਵੀ ਅਸੀਂ ਰਿਸਰਚ ਨਹੀਂ ਕਹਿ ਸਕਦੇ, ਸਟੱਡੀ ਕਰਕੇ 8-10 ਬੁੱਕਸ ਦੇ ਰੈਫਰੈਂਸ ਵੀਡੀਓਜ਼ ਦੀਆਂ ਪੜ੍ਹ ਕੇ ਅਸੀਂ ਕੋਈ ਇੱਕ ਮਹੀਨਾ ਸਤਿਗੁਰਾਂ ਨੇ ਮਿਹਨਤ ਕਰਾਈ, ਉਹਦੇ ਤੇ ਸਵਾਲ ਕੀਤੇ। ਫਾਈਨਲ ਦੇ ਸਵਾਲ ਜਵਾਬ ਥੋੜ੍ਹੇ ਟਫ ਸੀ। ਜੇ ਅਸੀਂ ਨਾਰਮਲ ਰੱਖ ਕੇ ਉਹਨਾਂ ਨੂੰ ਸਾਰਿਆਂ ਨੂੰ ਪ੍ਰਾਈਜ਼ ਦੇ ਦਿੰਦੇ ਤੇ ਮੈਨੂੰ ਲੱਗਦਾ ਅਸੀਂ ਆਪਣੇ ਆਪ ਨੂੰ ਜਸਟੀਫਾਈ ਨਹੀਂ ਕਰ ਸਕਦੇ ਸੀ ਵੀ ਉਹੀ ਤੱਤ, ਉਹੀ ਇਤਿਹਾਸ ਲੈ ਕੇ ਅਸੀਂ ਚੱਲੇ। ਜਿਵੇਂ ਪਰਿਵਾਰ ਵਿਛੋੜਾ ਸਾਹਿਬ, ਟਿੱਬੀ ਸਾਹਿਬ, ਤੇ ਉੱਥੇ ਜੰਗਾਂ ਦੇ ਵਿੱਚ ਜਰਨੈਲ ਕੌਣ ਸੀ, ਉਹਨਾਂ ਨੇ ਸ਼ਹੀਦੀਆਂ ਕਿਵੇਂ ਪ੍ਰਾਪਤ ਕੀਤੀਆਂ। ਇੱਕ ਸਵਾਲ ਵਿੱਚ ਇਹ ਆ ਗਿਆ ਸੀ ਵੀ ਬੀਬੀ ਭਿੱਖਾ ਕੌਣ ਸੀ। ਸਟੱਡੀ 'ਚ ਹੈ, ਬੁੱਕਸ ਦੇ ਵਿੱਚ ਹੈ, ਪਰ ਅਸੀਂ ਕਿਸੇ ਨੇ ਰੈਫਰੈਂਸ ਨਹੀਂ ਲੈਂਦੇ ਆਪਣੇ। ਉਹਦਾ ਪਿਛੋਕੜ ਅਨੰਦਪੁਰ ਸਾਹਿਬ ਕੀ ਸੀ, ਉਹਨਾਂ ਦੇ ਪਰਿਵਾਰ ਵਿੱਚ ਕੌਣ ਸੀ, ਉਹਨਾਂ ਦੇ ਜਿਹੜੇ ਪਿਤਾ ਜੀ ਸੀ ਭਾਈ ਬਜਰ ਸਿੰਘ ਜੀ, ਉਹ ਧੰਨ ਧੰਨ ਸ੍ਰੀ guru gobind sigh ਜੀ ਮਹਾਰਾਜ ਨੂੰ ਸ਼ਸਤਰ ਵਿੱਦਿਆ ਦਿੰਦੇ ਸੀ। ਉਹਦੇ ਕਿੰਨੇ ਬੱਚੇ ਸ਼ਹੀਦ ਹੋਏ, 6 ਪੋਹ ਤੋਂ ਲੈ ਕੇ 13 ਤੱਕ ਉਹਨਾਂ ਦੇ ਘਰ ਵਾਲੇ ਸ਼ਹੀਦ ਹੋਏ। ਇਸ ਤਰ੍ਹਾਂ ਕੁਛ ਤੱਥ ਜਿਹੜੇ ਸੀ ਅਸੀਂ ਕੋਸ਼ਿਸ਼ ਕੀਤੀ ਉਹਨਾਂ ਨੂੰ ਸਟੱਡੀ ਕਰਨ ਦੀ। ਬੱਚਿਆਂ ਨੇ ਕਿਹਾ ਸਾਨੂੰ ਟਫ ਸੀ ਕੰਪੀਟੀਸ਼ਨ, ਪਰ ਬੱਚੇ ਉਹਦੇ 'ਚ ਕਈ ਗਲਤੀਆਂ ਕਰ ਗਏ। ਬੱਚੇ ਨਾ ਜੋਸ਼ ਦੇ ਵਿੱਚ ਉਹਨਾਂ ਨੇ ਸੀਰੀਅਸ ਨਹੀਂ ਲਿਆ, ਗਲਤ ਜਵਾਬ ਦੇ ਗਏ ਫਾਈਨਲੀ ਤੇ ਨੈਗੇਟਿਵ ਮਾਰਕਿੰਗ 'ਚ ਆਏ, ਕਿਉਂਕਿ ਉਹਨਾਂ ਨੂੰ ਪਹਿਲੇ ਸਮਝਾਇਆ ਸੀ ਫਾਈਨਲ ਦੇ ਵਿੱਚ ਪ੍ਰਾਈਜ਼ ਮਨੀ ਬਹੁਤ ਜ਼ਿਆਦਾ, ਤੇ ਤੁਸੀਂ ਸੋਚ ਕੇ ਜਵਾਬ ਦੇਣਾ, ਨਹੀਂ ਆਉਂਦਾ ਤੇ ਉਹਨੂੰ ਨਹੀਂ ਦੇਣਾ, ਨਹੀਂ ਤਾਂ ਨੈਗੇਟਿਵ ਮਾਰਕ। ਉਹਦੇ ਵਿੱਚ ਬੜਾ 18 ਸਕੂਲਾਂ ਨੇ, ਜੂਨੀਅਰ ਸੀਨੀਅਰ ਟੀਮਾਂ ਨੇ ਉਹਦੇ 'ਚ ਭਾਗ ਲਿਆ। ਕੁਛ ਬੱਚੇ ਸਾਡੇ ਇੰਨੇ ਐਕਸੀਲੈਂਟ ਸੀ ਉਹਨਾਂ ਦੇ ਵਿੱਚ, ਉਹ ਬੜੇ ਪਿਆਰੇ, ਉਹਨਾਂ ਨੂੰ ਸਾਰਾ ਪਤਾ ਸੀ, ਉਹਨਾਂ ਸਾਰਾ ਪੜ੍ਹਿਆ ਸੀ। ਇਹਦਾ ਮਤਲਬ ਇਤਿਹਾਸ ਬੋਲਦਾ ਤੇ ਬੱਚਿਆਂ ਨੂੰ ਪਤਾ ਸੀ। ਬੋਲੇ ਸੋ ਨਿਹਾਲ। ਗੁਰੂ ਨਾਨਕ ਪਬਲਿਕ ਸਕੂਲ ਸੈਕਟਰ 36 ਦੇ ਅਗਰ ਰਿਪਰੈਜ਼ੈਂਟੇਟਿਵ ਨੇ, ਉਹ ਵੀ ਪਹੁੰਚਣ ਦੀ ਕਿਰਪਾਲਤਾ ਕਰਨ। ਗੁਰੂ ਨਾਨਕ ਪਬਲਿਕ ਸਕੂਲ ਸੈਕਟਰ 36, ਤੁਹਾਡੇ ਕੋਈ ਟੀਚਰ ਵਗੈਰਾ? ਅਕਾਲ ਅਕੈਡਮੀ ਚੁੰਨੀ ਤੋਂ ਆਏ ਹੈ? ਆਓ, ਟੀਚਰ ਵੀ ਆਏ ਇਹਨਾਂ ਦੇ? ਚਲੋ ਆਪ ਜੀ ਲੈ ਲਓ ਫਿਰ। ਅਕਾਲ ਅਕੈਡਮੀ ਚੁੰਨੀ ਤੋਂ। ਇਸ ਤੋਂ ਬਾਅਦ ਬਾਲ ਫੁਲਵਾੜੀ ਮੁਹਾਲੀ, ਇਹਨਾਂ ਨੇ ਬੜੇ ਅੱਛੇ ਬੱਚੇ ਤਿਆਰ ਕਰਕੇ ਭੇਜੇ ਹੈ ਔਰ ਬੜੇ ਸਜਾ ਕੇ ਵੀ ਭੇਜੇ ਹੈ। ਬਾਲ ਫੁਲਵਾੜੀ ਮੁਹਾਲੀ ਤੋਂ ਇੱਕ ਉੱਥੇ ਇੱਕ ਗਰੁੱਪ ਬਣਿਆ ਜਿਹੜਾ ਆਨਲਾਈਨ ਕਲਾਸਿਸ ਵੀ ਲਾਉਂਦੇ ਗੁਰਬਾਣੀ ਬਾਰੇ ਵੀ ਦੂਜੇ। ਬਾਲ ਫੁਲਵਾੜੀ ਮੁਹਾਲੀ, ਇਹ ਬੱਚੇ ਪਹੁੰਚੇ ਨੇ। ਆਪ ਜੀ ਦੇ ਨਾਲ ਵੱਡੇ ਨਹੀਂ ਆਏ ਜੀ ਕੋਈ? ਬੋਲੋ ਕੌਣ? ਅੱਛਾ ਲਓ ਜੀ, ਬੋਲੇ ਸੋ ਨਿਹਾਲ। ਦੂਜੇ ਗੁਰੂ ਹਰਕ੍ਰਿਸ਼ਨ ਸਾਹਿਬ ਪਬਲਿਕ ਸਕੂਲ ਸੈਕਟਰ 40 ਦੇ ਬੱਚੇ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨ। ਇਸ ਤੋਂ ਉਪਰੰਤ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ 46 ਸੈਕਟਰ ਤੋਂ ਉਹਨਾਂ ਨੇ ਬੱਚਿਆਂ ਦੀ ਟੀਮ ਬਣਾ ਕੇ ਉੱਥੇ ਭੇਜੀ ਸੀ, ਉਹ ਵੀ ਆ ਕੇ ਸਤਿਕਾਰ ਲੈਣ ਦੀ ਕਿਰਪਾਲਤਾ ਕਰਨੀ। ਗੁਰਦੁਆਰਾ ਸਾਹਿਬ ਸੈਕਟਰ 46 ਤੋਂ ਬੱਚੇ। ਸੁਖਮਨਦੀਪ ਸਿੰਘ ਜੀ, ਇਹ ਬਾ ਕਮਾਲ ਬੱਚਾ ਹੈ ਜੀ, ਇਹਨੇ ਜਵਾਬ ਵੀ ਬਹੁਤ ਵਧੀਆ ਦਿੱਤੇ ਔਰ ਜਿਸ ਸਹਿਜ ਦੇ ਵਿੱਚ ਇਹਨਾਂ ਨੇ ਜਵਾਬ ਦਿੱਤੇ, ਟੂ the point. ਇਹ ਇਹਨਾਂ ਵਾਸਤੇ ਇੱਕ ਜੈਕਾਰਾ ਸਪੈਸ਼ਲ ਹੈ, ਗੁਰਦੁਆਰਾ ਸਾਹਿਬ ਨੇ ਟੀਮ ਬਣਾ ਕੇ ਭੇਜੀ 46 ਸੈਕਟਰ ਵਾਲਿਆਂ ਨੇ। ਬੋਲੇ ਸੋ ਨਿਹਾਲ। ਮੈਂ ਹੁਣ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਦੀਆਂ ਪਿਆਰੀਆਂ ਲਾਡ ਲਾਓ।
ਗੱਜ ਕੇ ਜੈਕਾਰਾ ਲੱਗ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸ਼੍ਰੀ guru gobind sigh ਜੀ ਪਵਿੱਤਰ ਚਰਨਾਂ ਨੂੰ ਪਾਵੇ।
ਆਈ ਚਲੋ ਜੀ, ਜੈਕਾਰਾ ਲਾਓ ਜੀ। ਇਹ ਬੇਨਤੀ ਮੇਰੀ ਹੈ ਵੀ ਜਿੰਨੇ ਪਿਆਰੇ ਛੋਟੇ ਬੱਚੇ ਬੈਠੇ, ਸਾਰੇ ਬੱਚੇ ਜੈਕਾਰਾ ਸਾਰੇ ਲਾਓ ਬਈ। ਬੱਚੇ ਜਿੰਨੇ ਨੇ ਸਰੋਪਾ ਲੈ ਕੇ ਬਾਹਰ ਆਪਣਾ ਗਿਫਟ ਤੇ ਰਿਫਰੈਸ਼ਮੈਂਟ ਲੈ ਕੇ ਜਾਣ ਦੀ ਕਿਰਪਾਲਤਾ ਕਰੋ।